ਕਿਹਾ ਜਾਂਦਾ ਹੈ ਕਿ ਇੱਕ ਪਿੰਡ ਵਿੱਚ ਇੱਕ ਗਰੀਬ ਬ੍ਰਾਹਮਣ ਰਹਿੰਦਾ ਸੀ। ਪੈਸੇ ਘੱਟ ਸੀ, ਪਰ ਉਸ ਦੇ ਘਰ ਵਿੱਚ ਇੱਜ਼ਤ ਅਤੇ ਸੰਸਕਾਰਾਂ ਦੀ ਕਮੀ ਨਹੀਂ ਸੀ। ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਦੌਲਤ ਉਸ ਦੀਆਂ ਦੋ ਮੁਟਿਆਰ ਧੀਆਂ ਸਨ। ਦੋਵੇਂ ਮੰਗੀਆਂ ਹੋਈਆਂ ਸਨ, ਪਰ ਗਰੀਬੀ ਕਾਰਨ ਪਿਓ ਉਹਨਾਂ ਦਾ ਵਿਆਹ ਨਹੀਂ ਕਰ ਸਕਿਆ। ਉਸ ਇਲਾਕੇ 'ਤੇ ਇੱਕ ਮੁਗ਼ਲ ਹਾਕਮ ਦਾ ਰਾਜ ਸੀ। ਨਿਰਦਈ, ਜ਼ਾਲਮ ਅਤੇ ਇਨਸਾਨੀਅਤ ਤੋਂ ਖਾਲੀ ਸੀ। ਨੌਜਵਾਨ ਕੁਆਰੀਆਂ ਕੁੜੀਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਣਾ ਉਸ ਹਾਕਮ ਲਈ ਆਮ ਗੱਲ ਸੀ। ਇੱਕ ਦਿਨ ਉਸ ਦੇ ਕੰਨਾਂ ਤੱਕ ਉਹਨਾਂ ਦੋਨੋਂ ਭੈਣਾਂ ਦੇ ਹੁਸਨ ਦੀ ਕਨਸੋਹ ਪਹੁੰਚ ਗਈ, ਤੇ ਫਿਰ ਉਸ ਦੇ ਮਨ ਵਿੱਚ ਇੱਕ ਹੋਰ ਜ਼ੁਲਮ ਦੇ ਵਿਚਾਰ ਨੇ ਜਨਮ ਲੈ ਲਿਆ। ਇਸ ਗੱਲ ਦੀ ਭਿਣਕ ਜਦੋਂ ਗਰੀਬ ਬ੍ਰਾਹਮਣ ਨੂੰ ਪਈ, ਉਸ ਦਾ ਦਿਲ ਧੜਕਣਾ ਭੁੱਲ ਗਿਆ, ਕਿਉਂਕਿ ਹੁਣ ਮਸਲਾ ਸਿਰਫ਼ ਗਰੀਬੀ ਦਾ ਨਹੀਂ ਸੀ, ਹੁਣ ਗੱਲ ਉਸ ਦੀਆਂ ਧੀਆਂ ਦੀ ਇੱਜ਼ਤ ਅਤੇ ਉਹਨਾਂ ਦੀ ਜ਼ਿੰਦਗੀ ਦੀ ਸੀ। ਇਹ ਮੁਸੀਬਤ ਤੋਂ ਬਚਣ ਲਈ ਉਹ ਗਰੀਬ ਬ੍ਰਾਹਮਣ ਦੋਨੋਂ ਕੁੜੀਆਂ ਦੇ ਸਹੁਰੇ ਘਰਾਂ ਵੱਲ ਗਿਆ। ਉਸ ਨੇ ਹੱਥ ਜੋੜ ਕੇ ਆਖਿਆ, "ਮਿਹਰ ਕਰੋ, ਸੁੰਦਰੀ ਮੁੰਦਰੀ ਨੂੰ ਬਿਨਾਂ ਵਿਆਹ ਦੇ ਹੀ ਆਪਣੇ ਘਰ ਲੈ ਜਾਓ।" ਪਰ ਸਹੁਰੇ ਘਰਾਂ ਵਾਲੇ ਇਸ ਗੱਲ ਲਈ ਤਿਆਰ ਨਾ ਹੋਏ। ਉਹ ਹਾਕਮ ਦੀ ਦਰਿੰਦਗੀ ਤੋਂ ਡਰਦੇ ਸਨ, ਪਰ ਬਿਨਾਂ ਵਿਆਹ ਕੁੜੀਆਂ ਨੂੰ ਆਪਣੇ ਘਰ ਲਿਜਾਣਾ ਉਹਨਾਂ ਲਈ ਵੀ ਅਸੰਭਵ ਸੀ। ਉੱਧਰ ਬ੍ਰਾਹਮਣ ਕੋਲ ਉਸ ਸਮੇਂ ਦੋ ਇਕੱਠੇ ਵਿਆਹ ਕਰਨ ਦੀ ਨਾ ਤਾਕਤ ਸੀ, ਨਾ ਹੀ ਸਮਰੱਥਾ। ਹਰ ਪਾਸੇ ਤੋਂ ਨਿਰਾਸ਼ ਹੋ ਕੇ ਉਹ ਟੁੱਟੇ ਮਨ ਨਾਲ ਘਰ ਵੱਲ ਮੁੜ ਪਿਆ। ਰਾਹ ਵਿੱਚ ਇੱਕ ਘਣਾ ਜੰਗਲ ਪੈਂਦਾ ਸੀ, ਸੁੰਨਸਾਨ, ਡਰਾਵਣਾ, ਜਿੱਥੇ ਹਵਾ ਵੀ ਹੌਲੀ-ਹੌਲੀ ਚੱਲਦੀ ਸੀ। ਉਸ ਜੰਗਲ ਵਿੱਚ ਦੁੱਲਾ ਭੱਟੀ ਨਾਂ ਦਾ ਇੱਕ ਸੂਰਮਾ ਡਾਕੂ ਰਹਿੰਦਾ ਸੀ। ਉਸ ਦੇ ਨਾਮ ਤੋਂ ਹੀ ਸਾਰੀ ਦੁਨੀਆ ਕੰਬਦੀ ਸੀ, ਕਿਉਂਕਿ ਉਹ ਜ਼ਾਲਮਾਂ ਲਈ ਖ਼ੌਫ਼ ਅਤੇ ਗਰੀਬਾਂ ਲਈ ਉਮੀਦ ਸੀ। ਤੇ ਦੁੱਲਾ ਭੱਟੀ ਸਿਰਫ਼ ਇੱਕ ਡਾਕੂ ਨਹੀਂ ਸੀ, ਉਹ ਗਰੀਬਾਂ ਦਾ ਸਹਾਰਾ ਸੀ ਅਤੇ ਜ਼ਾਲਮਾਂ ਲਈ ਕਹਿਰ। ਉਹ ਅਮੀਰਾਂ ਅਤੇ ਜਾਬਰਾਂ ਨੂੰ ਲੁੱਟਦਾ ਤੇ ਲੁੱਟਿਆ ਹੋਇਆ ਮਾਲ ਗਰੀਬਾਂ ਵਿੱਚ ਵੰਡ ਦਿੰਦਾ ਸੀ। ਜਦੋਂ ਉਹ ਬ੍ਰਾਹਮਣ ਜੰਗਲ ਦੇ ਉਸ ਸੁੰਨਸਾਨ ਰਸਤੇ 'ਤੇ ਆਇਆ, ਤਾਂ ਉਸ ਦੇ ਮਨ ਵਿੱਚ ਇੱਕ ਹੀ ਨਾਮ ਗੂੰਜ ਰਿਹਾ ਸੀ, ਦੁੱਲਾ ਭੱਟੀ। ਆਖ਼ਰਕਾਰ ਉਹ ਦੁੱਲੇ ਦੀ ਭਾਲ ਕਰਦਾ ਹੋਇਆ ਉਸ ਦੇ ਸਾਹਮਣੇ ਪਹੁੰਚ ਗਿਆ। ਕੰਬਦੀ ਆਵਾਜ਼ ਨਾਲ ਉਸ ਨੇ ਆਪਣੀ ਸਾਰੀ ਵੇਦਨਾ ਦੁੱਲੇ ਅੱਗੇ ਬਿਆਨ ਕਰ ਦਿੱਤੀ। ਦੁੱਲੇ ਨੇ ਉਸ ਦੀ ਗੱਲ ਧਿਆਨ ਨਾਲ ਸੁਣੀ, ਫਿਰ ਮਜ਼ਬੂਤ ਆਵਾਜ਼ ਵਿੱਚ ਆਖਿਆ, "ਤੂੰ ਕੋਈ ਫ਼ਿਕਰ ਨਾ ਕਰ, ਤੇਰੀਆਂ ਧੀਆਂ ਅੱਜ ਤੋਂ ਮੇਰੀਆਂ ਧੀਆਂ ਹਨ। ਮੈਂ ਉਹਨਾਂ ਦਾ ਵਿਆਹ ਆਪਣੇ ਹੱਥੀਂ ਆਪ ਕਰਾਵਾਂਗਾ। ਤੂੰ ਨਿਸ਼ਚਿੰਤ ਹੋ ਕੇ ਆਪਣੇ ਘਰ ਨੂੰ ਮੁੜ ਜਾ।" ਉਹ ਲਫ਼ਜ਼ ਸਿਰਫ਼ ਵਾਅਦਾ ਨਹੀਂ ਸਨ, ਉਹ ਇਨਸਾਫ਼ ਦੀ ਲਲਕਾਰ ਸਨ। ਦੁੱਲੇ ਨੇ ਕੁੜੀਆਂ ਦੇ ਬਾਪ ਅਤੇ ਉਹਨਾਂ ਦੇ ਸਹੁਰਿਆਂ ਦਾ ਥਾਂ-ਪਤਾ ਪੁੱਛਿਆ। ਫਿਰ ਇੱਕ ਦਿਨ ਵਿਆਹ ਦਾ ਦਿਨ ਨਿਸ਼ਚਿਤ ਕੀਤਾ ਗਿਆ। ਹਾਕਮ ਦੇ ਡਰ ਕਰਕੇ ਕੁੜੀਆਂ ਦੇ ਸਹੁਰਿਆਂ ਨੇ ਆਖਿਆ ਕਿ ਉਹ ਰਾਤ ਦੇ ਹਨੇਰੇ ਵਿੱਚ ਹੀ ਵਿਆਹੁਣ ਆਉਣਗੇ।
ਇਸ ਲਈ ਪਿੰਡ ਤੋਂ ਬਾਹਰ ਘਣੇ ਜੰਗਲ ਵਿੱਚ ਵਿਆਹ ਰਚਾਉਣ ਦਾ ਪ੍ਰਬੰਧ ਕੀਤਾ ਗਿਆ। ਰੌਸ਼ਨੀ ਲਈ ਲੱਕੜੀਆਂ ਇਕੱਠੀਆਂ ਕੀਤੀਆਂ ਗਈਆਂ ਅਤੇ ਅੱਗ ਬਾਲ ਲਈ। ਹਨੇਰੇ ਵਿੱਚ ਉਮੀਦ ਦੀ ਲੋਅ ਜਗ ਉੱਠੀ। ਦੁੱਲੇ ਨੇ ਆਲੇ-ਦੁਆਲੇ ਦੇ ਪਿੰਡਾਂ ਤੋਂ ਦਾਨ ਇਕੱਠਾ ਕੀਤਾ। ਜਿਨ੍ਹਾਂ ਦੇ ਘਰ ਨਵੇਂ ਵਿਆਹ ਹੋਏ ਸਨ ਜਾਂ ਜਿਨ੍ਹਾਂ ਦੇ ਘਰ ਬਾਲ ਜਨਮੇ ਸਨ, ਉਹਨਾਂ ਨੇ ਵੀ ਸੁੰਦਰੀ ਮੁੰਦਰੀ ਦੇ ਵਿਆਹ ਲਈ ਗੁੜ, ਸ਼ੱਕਰ ਅਤੇ ਦਾਣਿਆਂ ਦੇ ਰੂਪ ਵਿੱਚ ਆਪਣਾ ਹਿੱਸਾ ਪਾਇਆ। ਪਰ ਦੁੱਲੇ ਕੋਲ ਕੰਨਿਆਦਾਨ ਲਈ ਸਿਰਫ਼ ਇੱਕ ਲੱਪ ਸ਼ੱਕਰ ਹੀ ਸੀ। ਪਰ ਉਹ ਲੱਪ ਦੁਨੀਆ ਦੀ ਸਭ ਤੋਂ ਪਵਿੱਤਰ ਦਾਤ ਸੀ। ਜਦੋਂ ਕੁੜੀਆਂ ਦਾ ਡੋਲਾ ਤੁਰਿਆ ਤਾਂ ਗਰੀਬ ਬ੍ਰਾਹਮਣ ਦੀਆਂ ਅੱਖਾਂ ਅੱਥਰੂਆਂ ਨਾਲ ਭਰ ਆਈਆਂ। ਉਸ ਨੇ ਦੁੱਲੇ ਦਾ ਲੱਖ-ਲੱਖ ਸ਼ੁਕਰ ਕੀਤਾ। ਕਿਹਾ ਜਾਂਦਾ ਹੈ ਕਿ ਉਸ ਦਿਨ ਤੋਂ ਹੀ ਅੱਗ, ਗੁੜ ਅਤੇ ਦਾਨ ਨਾਲ ਲੋਹੜੀ ਮਨਾਉਣ ਦਾ ਪਵਿੱਤਰ ਰਿਵਾਜ ਸ਼ੁਰੂ ਹੋ ਗਿਆ। ਤੇ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਹੋਰ ਇਹੋ ਜਿਹੀਆਂ ਵਧੀਆ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਜੇ ਤੁਸੀਂ ਦੁੱਲਾ ਭੱਟੀ ਦੇ ਜੀਵਨ ਬਾਰੇ ਇੱਕ ਪੂਰੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਤਾਂ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ।